ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਤੁਸੀਂ ਵੇਖ ਰਹੇ ਹੋ Canada ਨਿਊਜ਼ ਬੁਲਟਨ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਝਲਕ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਲੌਸਟ ਕੈਨੇਡੀਅਨਸ ਬਾਰੇ ਵੱਡਾ ਫੈਸਲਾ, ਅਦਾਲਤ ਦੀ ਆਖਰੀ ਮਿਤੀ ਨੇੜੇ ਆਉਣ ਤੋਂ ਪਹਿਲਾਂ ਬਿੱਲ ਕੀਤਾ ਗਿਆ ਪੇਸ਼। ਪੋਸ਼ਣ ਸੰਬੰਧੀ ਚੇਤਾਵਨੀ ਲੇਬਲਸ ਨੇੜੇ ਆਉਣਗੇ ਸ਼ੈਲਫਾਂ ਦੇ ਉੱਤੇ। ਵੀਕਐਂਡ ਤੇ ਸਟੋਰਸ ਖੁੱਲੇ ਰਹਿਣਗੇ ਰਾਤ 8 ਵਜੇ ਤੱਕ, ਨਵਾਂ ਪਾਇਲਟ ਪ੍ਰੋਜੈਕਟ ਜਲਦ ਹੋ ਰਿਹਾ ਸ਼ੁਰੂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਆਟੋ ਉਦਯੋਗ ਦੇ ਸੀਈਓਜ਼ ਦੇ ਨਾਲ ਮੁਲਾਕਾਤ, ਉਦਯੋਗ ਵੱਲੋਂ ਸਰਕਾਰ ਨੂੰ ਈਵੀ ਮੈਂਡੇਟ ਹਟਾਉਣ ਦੀ ਮੰਗ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਦਾਲਤ ਦੀ ਆਖਰੀ ਮਿਤੀ ਜਿਉਂ-ਜਿਉਂ ਨੇੜੇ ਆ ਰਹੀ ਹੈ ਤਾਂ ਇਸੇ ਦੇ ਦੌਰਾਨ ਹੀ ਲੌਸਟ ਕੈਨੇਡੀਅਨਸ ਨਾਗਰਿਕਤਾ ਬਿੱਲ ਪੇਸ਼ ਕਰ ਦਿੱਤਾ ਗਿਆ ਹੈ। ਦਰਅਸਲ ਲੌਸਟ ਕੈਨੇਡੀਅਨ ਉਹ ਲੋਕ ਹੁੰਦੇ ਨੇ ਜਿਨ੍ਹਾਂ ਦਾ ਵਾਹ ਵਾਸਤਾ Canada ਦੇ ਨਾਲ ਜ਼ਰੂਰ ਹੁੰਦਾ ਹੈ, ਜਿਨ੍ਹਾਂ ਦੇ ਮਾਤਾ-ਪਿਤਾ ਜਾਂ ਫਿਰ ਪੂਰਵਜ ਕੈਨੇਡੀਅਨ ਨਾਗਰਿਕ ਹੁੰਦੇ ਨੇ, ਪਰ ਕਿਉਂਕਿ ਉਹ ਲੋਕ ਕਿਸੇ ਹੋਰ ਦੇਸ਼ ਦੇ ਵਿੱਚ ਜੰਮੇ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਜਨਮ ਦੇ ਉੱਤੇ ਆਧਾਰਿਤ ਕੈਨੇਡੀਅਨ ਨਾਗਰਿਕਤਾ ਨਹੀਂ ਮਿਲਦੀ। ਪਰ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਬਹੁਤ ਸਾਰੇ ਲੋਸਟ ਕੈਨੇਡੀਅਨਸ ਨੂੰ ਕੈਨੇਡੀਅਨ ਨਾਗਰਿਕਤਾ ਮਿਲ ਸਕਦੀ ਹੈ। ਅਦਾਲਤ ਨੇ ਫੈਸਲਾ ਸੁਣਾਇਆ ਕਿ ਸਰਕਾਰ ਨੂੰ ਵਿਦੇਸ਼ਾਂ 'ਚ ਪੈਦਾ ਹੋਏ ਕੁਝ ਬੱਚਿਆਂ ਨੂੰ ਕਵਰ ਕਰਨ ਵਾਲਾ ਕਾਨੂੰਨ ਪਾਸ ਕਰਨਾ ਚਾਹੀਦਾ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਟਰਾਬ ਨੇ ਗਵਾਚੇ ਕੈਨੇਡੀਅਨਸ ਨੂੰ ਨਾਗਰਿਕਤਾ ਬਹਾਲ ਕਰਨ ਲਈ ਬਿੱਲ ਪੇਸ਼ ਕੀਤਾ ਹੈ, ਜਦੋਂ ਇੱਕ ਅਦਾਲਤ ਨੇ ਮੌਜੂਦਾ ਕਾਨੂੰਨ ਨੂੰ ਗੈਰ ਸੰਵਿਧਾਨਿਕ ਪਾਇਆ ਹੈ। ਇਹ ਸ਼ਬਦ ਉਹਨਾਂ ਲੋਕਾਂ ਨੂੰ ਦਰਸਾਉਂਦੇ ਨੇ ਜੋ ਦੇਸ਼ ਤੋਂ ਬਾਹਰ ਕੈਨੇਡੀਅਨ ਮਾਪਿਆਂ ਦੇ ਘਰ ਪੈਦਾ ਹੋਏ ਸਨ, ਜੋ ਕਿਸੇ ਹੋਰ ਦੇਸ਼ 'ਚ ਵੀ ਪੈਦਾ ਹੋ ਗਏ ਨੇ। 2009 'ਚ ਉਸ ਸਮੇਂ ਦੀ ਸੰਘੀ ਕੰਜ਼ਰਵੇਟਿਵ ਸਰਕਾਰ ਨੇ ਕਾਨੂੰਨ ਬਦਲ ਦਿੱਤਾ ਸੀ ਤਾਂ ਜੋ ਵਿਦੇਸ਼ਾਂ 'ਚ ਪੈਦਾ ਹੋਏ ਕੈਨੇਡੀਅਨ ਆਪਣੀ ਨਾਗਰਿਕਤਾ ਨਹੀਂ ਦੇ ਸਕਣਗੇ ਜੇਕਰ ਉਹਨਾਂ ਦਾ ਬੱਚਾ Canada ਤੋਂ ਬਾਹਰ ਪੈਦਾ ਹੁੰਦਾ ਹੈ। ਉਸ ਕਾਨੂੰਨ ਨੂੰ ਦਸੰਬਰ 2023 'ਚ ਓਨਟਾਰੀਓ ਸੁਪੀਰੀਅਰ ਕੋਰਟ ਨੇ ਗੈਰ ਸੰਵਿਧਾਨਿਕ ਮੰਨਿਆ ਸੀ ਤੇ ਲਿਬਰਲ ਸਰਕਾਰ ਨੇ ਇਸ ਫੈਸਲੇ ਨੂੰ ਚੁਣੌਤੀ ਨਹੀਂ ਦਿੱਤੀ। ਸਰਕਾਰ ਨੂੰ ਅਪ੍ਰੈਲ 'ਚ ਇਸ ਮੁੱਦੇ ਨੂੰ ਹੱਲ ਕਰਨ ਲਈ ਕਾਨੂੰਨ ਪਾਸ ਕਰਨ ਲਈ ਆਪਣੀ ਚੌਥੀ ਸਮਾਂ ਸੀਮਾ ਵਧਾਈ ਗਈ ਹੈ। ਇਸ ਨੇ ਇੱਕ ਸਾਲ ਦੀ ਮਿਆਦ ਵਧਾਉਣ ਲਈ ਅਰਜ਼ੀ ਦਿੱਤੀ, ਪਰ ਜਸਟਿਸ ਜੈਸਮੀਨ ਅਕਬਰਲੀ ਨੇ 20 ਨਵੰਬਰ ਦੀ ਸਮਾਂ ਸੀਮਾ ਨਿਰਧਾਰਿਤ ਕੀਤੀ, ਇਹ ਕਹਿੰਦਿਆਂ ਹੋਇਆਂ ਕਿ ਜੇਕਰ ਸਰਕਾਰ ਇਸ ਨੂੰ ਤਰਜੀਹ ਦਿੰਦੀ ਹੈ ਤਾਂ ਔਪਚਾਰਕ ਕਾਨੂੰਨ ਲਾਗੂ ਕਰਨ ਲਈ ਇਹ ਸਮਾਂ ਕਾਫੀ ਹੋਣਾ ਚਾਹੀਦਾ ਹੈ। ਅਕਬਰਲੀ ਨੇ ਐਕਸਟੈਂਸ਼ਨ ਦੇਣ ਦੇ ਆਪਣੇ ਫੈਸਲਿਆਂ 'ਚ ਸਰਕਾਰ ਦੇ ਕਾਨੂੰਨ ਨਾਲ ਨਜਿੱਠਣ ਦੀ ਆਲੋਚਨਾ ਕੀਤੀ ਹੈ ਤੇ ਕਿਹਾ ਕਿ ਜੇਕਰ ਸਟੀਫਨ ਹਾਰਪਰ ਯੁੱਗ ਦੇ ਕਾਨੂੰਨ ਨੂੰ ਬਦਲਵੇਂ ਕਾਨੂੰਨ ਤੋਂ ਬਿਨਾਂ ਅਵੈਧ ਘੋਸ਼ਿਤ ਕੀਤਾ ਜਾਂਦਾ ਹੈ ਤਾਂ ਇਸ ਤੋਂ ਹੋਣ ਵਾਲੇ ਨੁਕਸਾਨ ਦਾ ਹਵਾਲਾ ਦਿੱਤਾ ਜਾ ਸਕਦਾ ਹੈ। ਐਨਡੀਪੀ ਇਮੀਗ੍ਰੇਸ਼ਨ ਆਲੋਚਕ ਜੈਨੀ ਕੁਆਨ ਨੇ ਕਿਹਾ ਹੈ ਕਿ ਬਿੱਲ ਸੰਸਦ ਦੇ ਪਿਛਲੇ ਸੈਸ਼ਨ 'ਚ ਲਿਬਰਲਜ਼ ਵੱਲੋਂ ਸਮੇਂ ਸਿਰ ਕਾਰਵਾਈ ਕਰਨ 'ਚ ਅਸਫਲ ਰਹਿਣ ਤੇ ਇੱਕ ਕੰਜ਼ਰਵੇਟਿਵ ਫਿਲੀਬਸਟਰ ਕਾਰਨ ਦੇਰੀ ਨਾਲ ਪਾਸ ਹੋਇਆ ਸੀ, ਜਿਸ ਨੇ ਹਾਊਸ ਆਫ ਕਾਮਨਸ ਦੇ ਕੰਮ ਨੂੰ ਮਹੀਨਿਆਂ ਤੱਕ ਰੋਕ ਦਿੱਤਾ ਸੀ। ਕੁਆਨ ਨੇ ਕਿਹਾ ਕਿ ਅਦਾਲਤ ਨੇ ਸਰਕਾਰ ਨੂੰ ਇੱਕ ਹੋਰ ਸਮਾਂ ਦਿੱਤਾ ਹੈ।
ਅਤੇ ਇਹ ਇਸ ਸੰਸਦ ਦੀ ਜ਼ਿੰਮੇਵਾਰੀ ਹੋਵੇਗੀ ਕਿ ਉਹ ਯਕੀਨੀ ਬਣਾਏ ਕਿ ਕਾਨੂੰਨ ਪਾਸ ਹੋਵੇ। ਇਸ ਸਾਲ ਦੇ ਸ਼ੁਰੂ 'ਚ ਜਦੋਂ ਸਦਨ ਮੁਲਤਵੀ ਹੋਇਆ ਤਾਂ ਪਿਛਲਾ ਗੁਆਚਿਆ ਕੈਨੇਡੀਅਨ ਨਾਗਰਿਕਤਾ ਬਿੱਲ ਆਰਡਰ ਪੇਪਰ ਤੇ ਹੀ ਮਰ ਗਿਆ। ਸੈਨੇਟ ਇਸ ਕਾਨੂੰਨ ਦੇ ਜਲਦੀ ਕਾਨੂੰਨ ਬਣਨ 'ਚ ਮਦਦ ਕਰਨ ਲਈ ਇਸ ਦੇ ਸ਼ੁਰੂਆਤੀ ਅਧਿਐਨ 'ਚ ਰੁੱਝੀ ਹੋਈ ਸੀ। ਨਵਾਂ ਕਾਨੂੰਨ ਬਿੱਲ C3 ਮੌਜੂਦਾ ਕਾਨੂੰਨ ਅਧੀਨ ਨਾਗਰਿਕਤਾ ਤੋਂ ਇਨਕਾਰ ਕੀਤੇ ਗਏ ਕਿਸੇ ਵੀ ਵਿਅਕਤੀ ਨੂੰ ਆਪਣੇ ਆਪ ਨਾਗਰਿਕਤਾ ਦੇਣ ਦਾ ਪ੍ਰਸਤਾਵ ਰੱਖਦਾ ਹੈ। ਇਹ ਅੱਗੇ ਜਾ ਕੇ ਵੰਸ਼ ਦੁਆਰਾ ਨਾਗਰਿਕਤਾ ਲਈ ਇੱਕ ਨਵਾਂ ਢਾਂਚਾ ਵੀ ਸਥਾਪਿਤ ਕਰੇਗਾ। ਕਾਨੂੰਨ ਪ੍ਰਸਤਾਵਿਤ ਕਰਦਾ ਹੈ ਕਿ ਕੈਨੇਡੀਅਨ ਨਾਗਰਿਕਤਾ ਵਿਦੇਸ਼ 'ਚ ਪੈਦਾ ਹੋਏ ਲੋਕਾਂ ਨੂੰ ਪਹਿਲੀ ਪੀੜ੍ਹੀ ਤੋਂ ਪਰੇ ਦਿੱਤੀ ਜਾ ਸਕਦੀ ਹੈ, ਜੇਕਰ ਉਹਨਾਂ ਦੇ ਮਾਪਿਆਂ ਨੇ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ Canada 'ਚ 3 ਸਾਲ ਬਿਤਾਏ ਹੋਣ। ਇਹ ਮੂਲ ਗੁੰਮ ਹੋਏ ਕੈਨੇਡੀਅਨ ਬਿੱਲ ਦੇ ਦੋ ਮੁੱਖ ਟੀਚੇ ਨੇ। ਤੇ ਉਧਰ ਖਾਣ ਪੀਣ ਦੇ ਪਦਾਰਥਾਂ ਦੇ ਉੱਤੇ ਲੇਬਲਸ ਨੂੰ ਲੈ ਕੇ ਨਵੀਂ ਚਰਚਾ ਛਿੜ ਗਈ ਹੈ। ਪੋਸ਼ਣ ਸੰਬੰਧੀ ਚੇਤਾਵਨੀ ਲੇਬਲ ਹੁਣ ਸ਼ੈਲਫਾਂ ਦੇ ਉੱਤੇ ਬਹੁਤ ਜਲਦ ਨਜ਼ਰ ਆਉਣਗੇ। ਉਮੀਦ ਤੋਂ ਪਹਿਲਾਂ ਹੀ ਇਹ ਕਾਰਜ ਕੀਤਾ ਜਾ ਰਿਹਾ ਹੈ। ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਖਾਣ ਪੀਣ ਵਾਲੇ ਪਦਾਰਥਾਂ ਦੇ ਉੱਤੇ ਇਹ ਚੇਤਾਵਨੀ ਲੇਬਲ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹ ਜੋ ਕੁਝ ਖਾ ਰਹੇ ਨੇ ਉਹ ਕਿੰਨਾ ਕੁ ਹੈਲਦੀ ਹੈ ਤੇ ਕਿੰਨਾ ਕੁ ਅਨਹੈਲਦੀ ਹੈ। ਹੈਲਥ Canada ਦੇ ਕਾਲੇ ਤੇ ਚਿੱਟੇ ਲੇਬਲ ਖਰੀਦਦਾਰਾਂ ਨੂੰ ਚੇਤਾਵਨੀ ਦਿੰਦੇ ਨੇ ਕਿ ਜੇਕਰ ਕਿਸੇ ਉਤਪਾਦ 'ਚ ਖੰਡ, ਸੋਡੀਅਮ ਜਾਂ ਸੰਤ੍ਰਿਪਤ ਚਰਬੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਹੈਲਥ Canada ਦੇ ਨਵੇਂ ਫਰੰਟ ਆਫ ਪੈਕੇਜ ਪੋਸ਼ਣ ਚੇਤਾਵਨੀ ਲੇਬਲ ਫੂਡ ਇੰਡਸਟਰੀ ਦੀ ਸਮਾਂ ਸੀਮਾ ਤੋਂ 6 ਮਹੀਨੇ ਪਹਿਲਾਂ ਸਟੋਰ ਸ਼ੈਲਫਾਂ ਤੇ ਦਿਖਾਈ ਦੇਣ ਲੱਗੇ ਨੇ। ਪਹਿਲੀ ਵਾਰ 2022 'ਚ ਐਲਾਨ ਕੀਤਾ ਗਿਆ ਸੀ ਕਿ ਕਾਲੇ ਚਿੱਟੇ ਲੇਬਲ ਖਰੀਦਦਾਰਾਂ ਨੂੰ ਸੁਚੇਤ ਕਰਦੇ ਨੇ ਕਿ ਜੇਕਰ ਕਿਸੇ ਉਤਪਾਦ 'ਚ ਖੰਡ, ਸੋਡੀਅਮ ਜਾਂ ਸੰਤ੍ਰਿਪਤ ਚਰਬੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਸ ਬਾਰੇ ਸੰਘੀ ਵਿਭਾਗ ਦਾ ਕਹਿਣਾ ਹੈ ਕਿ ਇਸ ਨਾਲ ਸਟ੍ਰੋਕ, ਮੋਟਾਪਾ, ਦਿਲ ਦੀ ਬਿਮਾਰੀ, type 2 sugar, high blood pressure ਅਤੇ ਕੁਝ ਕਿਸਮਾਂ ਦੇ ਕੈਂਸਰ ਵਰਗੇ ਸਿਹਤ ਜੋਖਮ ਵੱਧ ਸਕਦੇ ਨੇ। ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਲੋਕਾਂ ਲਈ ਇੱਕ ਬਹੁਤ ਵਧੀਆ ਸ਼ੁਰੂਆਤੀ ਕੇਂਦਰ ਹੋ ਸਕਦਾ ਹੈ ਜੋ ਪੋਸ਼ਣ ਸੰਬੰਧੀ ਜਾਣਕਾਰੀ ਦੇ ਸਰੋਤਾਂ ਵਜੋਂ ਲੇਬਲਾਂ ਦੀ ਵਰਤੋਂ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਕੁਝ ਸੀਮਾਵਾਂ ਨੇ। ਡਾਰਟਮਾਊਥ, ਨੋਵਾ ਸਕੋਸ਼ੀਆ ਦੇ ਵਿੱਚ ਸਥਿਤ ਇੱਕ ਡਾਈਟੀਸ਼ੀਅਨ ਬ੍ਰਿਟਨੀ ਬਰਾਊਨ ਦਾ ਕਹਿਣਾ ਹੈ ਕਿ ਇਸ ਵੇਲੇ ਇਹ ਸਿਰਫ ਇੱਕ ਪੋਸ਼ਣ ਚੇਤਾਵਨੀ ਲੇਬਲ ਦੇ ਤੌਰ ਤੇ ਕੰਮ ਕਰਨ ਜਾ ਰਿਹਾ ਹੈ। ਇਸ ਲਈ ਇਹ ਖਪਤਕਾਰਾਂ ਨੂੰ ਜਾਣਕਾਰੀ ਦੇਵੇਗਾ ਜਦੋਂ ਚੀਜ਼ਾਂ 'ਚ ਸੋਡੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਸੰਤ੍ਰਿਪਤ ਚਰਬੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਖੰਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਪਰ ਇਹ ਅਸਲ 'ਚ ਉਹਨਾਂ ਨੂੰ ਇਸ ਤੋਂ ਵੱਧ ਵੇਰਵੇ ਨਹੀਂ ਦੱਸੇਗਾ। ਬਰਾਊਨ ਨੇ ਕਿਹਾ ਹੈ ਕਿ ਪੈਕੇਜ ਨੂੰ ਪਲਟਣ ਨਾਲ ਰੋਜ਼ਾਨਾ ਮੁੱਲ ਤੇ ਪਰਸੈਂਟੇਜ ਬਾਰੇ ਵੇਰਵੇ ਦਿਖਾਈ ਦੇਣਗੇ। ਉਸਨੇ ਆਖਿਆ ਹੈ ਕਿ ਨਵਾਂ ਲੇਬਲ ਆਪਣੇ ਆਪ ਉਹਨਾਂ ਭੋਜਨਾਂ ਤੇ ਲਗਾਇਆ ਜਾਂਦਾ ਹੈ ਜਿਨ੍ਹਾਂ 'ਚ ਖੰਡ, ਸੰਤ੍ਰਿਪਤ ਚਰਬੀ ਜਾਂ ਸੋਡੀਅਮ ਦੀ ਰੋਜ਼ਾਨਾ ਮੁੱਲ ਦਾ 15% ਜਾਂ ਵੱਧ ਹੁੰਦਾ ਹੈ। ਜੇਕਰ ਕਿਸੇ ਚੀਜ਼ 'ਚ ਸੋਡੀਅਮ ਦੀ ਰੋਜ਼ਾਨਾ ਕੀਮਤ ਦਾ ਸਿਰਫ 14% ਹੈ ਤਾਂ ਇਹ ਪੋਸ਼ਣ ਸੰਬੰਧੀ ਚੇਤਾਵਨੀ ਨੂੰ ਚਾਲੂ ਨਹੀਂ ਕਰੇਗਾ। ਇਸ ਲਈ ਇਹ ਇੱਕ ਖੁੰਝਾ ਹੋਇਆ ਮੌਕਾ ਹੈ। ਹੈਲਥ Canada ਮੁਤਾਬਿਕ ਲੇਬਲਾਂ ਦੇ ਪਿੱਛੇ ਦਾ ਇਰਾਦਾ ਖਰੀਦਦਾਰਾਂ ਨੂੰ ਭੋਜਨ ਖਰੀਦਣ ਵੇਲੇ ਤੇਜ਼ ਤੇ ਸੂਚਿਤ ਫੈਸਲੇ ਲੈਣ 'ਚ ਮਦਦ ਕਰਨਾ ਅਤੇ ਲੋਕਾਂ ਨੂੰ ਭੋਜਨ ਬਾਰੇ ਸਿੱਖਿਅਤ ਕਰਨ 'ਚ ਸਿਹਤ ਪੇਸ਼ੇਵਰਾਂ ਦੀ ਸਹਾਇਤਾ ਕਰਨਾ ਹੈ। ਬਰਾਊਨ ਨੇ ਕਿਹਾ ਹੈ ਕਿ ਦੂਜੇ ਦੇਸ਼ ਸਾਲਾਂ ਤੋਂ ਫਰੰਟ ਆਫ ਲੇਬਲ ਪੈਕੇਜਿੰਗ ਦੀ ਵਰਤੋਂ ਕਰ ਰਹੇ ਨੇ।
ਕੁਝ ਯੂਰਪੀਅਨ ਦੇਸ਼ ਨਿਊਟਰੀ ਸਕੋਰ ਦੀ ਵਰਤੋਂ ਕਰਦੇ ਨੇ, ਜੋ ਭੋਜਨ ਨੂੰ A ਅਤੇ E ਦੇ ਵਿਚਾਲੇ ਦਰਜਾ ਦਿੰਦਾ ਹੈ। ਏ ਭੋਜਨ ਉੱਚ ਪੌਸ਼ਟਿਕ ਗੁਣਵੱਤਾ ਵਾਲਾ ਹੁੰਦਾ ਹੈ, ਜਦਕਿ ਈ ਘੱਟ ਪੌਸ਼ਟਿਕ ਗੁਣਵੱਤਾ ਵਾਲਾ ਹੁੰਦਾ ਹੈ। ਬਰਾਊਨ ਨੇ ਕਿਹਾ ਹੈ ਕਿ ਭਾਵੇਂ ਹੈਲਥ Canada ਦੇ ਲੇਬਲ ਲਾਭਦਾਇਕ ਹੋ ਸਕਦੇ ਨੇ, ਪਰ ਉਹ ਭੋਜਨ ਦੇ ਆਲੇ-ਦੁਆਲੇ ਕੁਝ ਗੁੰਝਲਾਂ ਯਾਨੀ ਕਿ ਕੀਮਤ ਨੂੰ ਸੰਬੋਧਿਤ ਨਹੀਂ ਕਰਦੇ। ਬਰਾਊਨ ਦਾ ਕਹਿਣਾ ਹੈ ਕਿ ਉਹ ਜਾਣਦੇ ਨੇ ਕਿ ਭੋਜਨ ਸੁਰੱਖਿਆ ਇੱਕ ਬਹੁਤ ਵੱਡੀ ਚੁਣੌਤੀ ਹੈ ਜਿਸ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਭਾਵੇਂ ਉਹ ਕਰਿਆਨੇ ਦੀ ਦੁਕਾਨ ਵੱਲ ਵੇਖਦੇ ਨੇ ਜਾਂ ਫਿਰ ਕਿਸੇ ਚੀਜ਼ 'ਚ ਖੰਡ ਦੀ ਮਾਤਰਾ ਜ਼ਿਆਦਾ ਹੈ, ਪਰ ਉਸ ਦਾ ਡਾਲਰ ਸਿਰਫ ਇੰਨਾ ਹੀ ਜਾਂਦਾ ਹੈ ਤੇ ਉਸ ਨੂੰ ਸੰਭਾਵੀ ਤੌਰ ਤੇ ਉਸ ਭੋਜਨ ਦੀ ਚੀਜ਼ ਦੀ ਚੋਣ ਕਰਨੀ ਪਵੇਗੀ। ਬਰਾਊਨ ਦਾ ਕਹਿਣਾ ਹੈ ਕਿ ਜੰਮੇ ਹੋਏ ਭੋਜਨ ਵਰਗੀਆਂ ਚੀਜ਼ਾਂ ਇਹਨਾਂ ਲੇਬਲਾਂ ਨਾਲ ਖਤਮ ਹੋ ਸਕਦੀਆਂ ਨੇ, ਪਰ ਕੁਝ ਲਈ ਇਹ ਸਭ ਕੁਝ ਇੱਕ ਵਿਅਕਤੀ ਜਾਂ ਪਰਿਵਾਰ ਬਰਦਾਸ਼ਤ ਕਰ ਸਕਦਾ ਹੈ। ਬਰਾਊਨ ਦਾ ਕਹਿਣਾ ਹੈ, ਇਸ ਲਈ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਵੱਲੋਂ ਖਾਏ ਜਾ ਰਹੇ ਕੁਝ ਭੋਜਨਾਂ ਬਾਰੇ ਥੋੜ੍ਹਾ ਜਿਹਾ ਹੋਰ ਨਿਰਣਾਇਕ ਮਹਿਸੂਸ ਕਰਵਾਉਣ ਦਾ ਥੋੜ੍ਹਾ ਜਿਹਾ ਜੋਖਮ ਲੈਣਾ ਚਾਹੀਦਾ ਹੈ ਤੇ ਸੱਚਮੁੱਚ ਇਸ ਬਾਰੇ ਲੋਕਾਂ ਤੇ ਨਾ ਪਾਉਣ ਬਾਰੇ ਸਾਵਧਾਨ ਰਹਿਣ ਦੀ ਲੋੜ ਹੈ। ਵੁਲਫਵਿਲ, ਨੋਵਾ ਸਕੋਸ਼ੀਆ 'ਚ ਅਕਾਰੀਆ ਯੂਨੀਵਰਸਿਟੀ 'ਚ ਪੋਸ਼ਣ ਤੇ ਖੁਰਾਕ ਵਿਗਿਆਨ ਦੀ ਪ੍ਰੋਫੈਸਰ ਲੀਜ਼ਲ ਕਾਰਲਸਨ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਖਰੀਦਦਾਰ ਹੈਰਾਨ ਹੋ ਸਕਦੇ ਨੇ ਜਦੋਂ ਲੇਬਲ ਰੋਜ਼ਾਨਾ ਦੇ ਮੁੱਖ ਉਤਪਾਦਾਂ ਜਿਵੇਂ ਅਨਾਜ, ਬ੍ਰੈਡ ਅਤੇ ਕੁਝ ਡੇਅਰੀ ਉਤਪਾਦਾਂ ਤੇ ਦਿਖਾਈ ਦੇਣ ਲੱਗਦੇ ਨੇ, ਪਰ ਉਹ ਦੇਖ ਸਕਦੇ ਨੇ ਕਿ ਸਮੇਂ ਦੇ ਨਾਲ ਇਹ ਬਦਲਦੇ ਰਹਿੰਦੇ ਨੇ ਕਿਉਂਕਿ ਕੰਪਨੀਆਂ ਆਪਣੀਆਂ ਪਕਵਾਨਾਂ ਨੂੰ ਐਡਜਸਟ ਕਰਦੀਆਂ ਨੇ ਤਾਂ ਜੋ ਲੇਬਲ ਨੂੰ ਹੁਣ ਚਾਲੂ ਨਾ ਕੀਤਾ ਜਾ ਸਕੇ। ਕਾਰਲਸਨ ਦਾ ਕਹਿਣਾ ਹੈ ਕਿ ਇਹ ਲੇਬਲ ਪੈਕੇਜਿੰਗ ਤੇ ਚੰਗੇ ਨਹੀਂ ਲੱਗਦੇ, ਇਸ ਲਈ ਇੱਥੇ ਅਸਲ ਕਹਾਣੀ ਤੇ ਉਦਯੋਗ ਨੂੰ ਆਪਣੇ ਪੈਕੇਜਾਂ ਤੇ ਆਪਣੇ ਲੇਬਲ ਲਗਾਉਣ ਲਈ ਬਹੁਤ ਲੰਮਾ ਸਮਾਂ ਦੇਣ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਉਦਯੋਗ ਖਿਡਾਰੀ ਆਪਣੇ ਉਤਪਾਦਾਂ ਨੂੰ ਦੁਬਾਰਾ ਤਿਆਰ ਕਰਨਗੇ। ਇੰਟਰਸਟਿੰਗ ਗੱਲ ਤਾਂ ਇਹ ਹੈ ਕਿ ਇਹਨਾਂ ਲੇਬਲਾਂ ਦੇ ਨਤੀਜੇ ਵਜੋਂ ਹੋਰ ਉਤਪਾਦ ਹੋਣ ਦੀ ਸੰਭਾਵਨਾ ਹੈ ਜੋ ਸਸਤੇ ਨੇ ਤੇ ਜੋ ਹਜੇ ਵੀ ਇਸ ਬਹੁਤ ਜ਼ਿਆਦਾ ਪ੍ਰੋਸੈਸਡ ਸ਼੍ਰੇਣੀ ਦੇ ਵਿੱਚ ਨੇ, ਪਰ ਸਿਹਤ ਲਈ ਘੱਟ ਨੁਕਸਾਨਦੇਹ ਨੇ। ਲੇਬਲਾਂ ਦੇ ਸੰਬੰਧ ਵਿੱਚ ਕਾਰਲਸਨ ਨੇ ਕਿਹਾ ਕਿ ਇਸ ਗੱਲ ਦੇ ਸਬੂਤ ਨੇ ਕਿ ਉਹ ਪ੍ਰਭਾਵਸ਼ਾਲੀ ਨੇ। ਉਹਨਾਂ ਮੁਤਾਬਿਕ ਜਦੋਂ ਖਪਤਕਾਰ ਪੋਸ਼ਣ ਸੰਬੰਧੀ ਜਾਣਕਾਰੀ ਵੀ ਨਹੀਂ ਮੰਗ ਰਹੇ ਹੁੰਦੇ ਤਾਂ ਇਸ ਕਿਸਮ ਦਾ ਫਰੰਟ ਆਫ ਪੈਕ ਲੇਬਲ ਲੋਕਾਂ ਦੀਆਂ ਨਜ਼ਰਾਂ ਨੂੰ ਆਕਰਸ਼ਿਤ ਕਰੇਗਾ। ਪਰ ਉਹਨਾਂ ਆਖਿਆ ਹੈ ਕਿ Canada ਦੇ ਲੇਬਲਾਂ ਦਾ ਰੂਪ ਥੋੜ੍ਹਾ ਨਿਰਾਸ਼ਾਜਨਕ ਹੈ, ਖਾਸ ਕਰਕੇ ਜਦੋਂ ਕੁਝ ਦੱਖਣੀ ਅਮਰੀਕੀ ਦੇਸ਼ਾਂ ਦੀ ਤੁਲਨਾ ਕੀਤੀ ਜਾਂਦੀ ਹੈ ਜੋ ਸਮਾਨ ਸੰਦੇਸ਼ ਦੇਣ ਲਈ ਵੱਡੇ ਕਾਲੇ ਸਟਾਪ ਸਾਈਨਾਂ ਦੀ ਵਰਤੋਂ ਕਰਦੇ ਨੇ। ਹਾਲਾਂਕਿ ਭੋਜਨ ਉਦਯੋਗ ਕੋਲ 1 ਜਨਵਰੀ 2026 ਤੱਕ ਦਾ ਸਮਾਂ ਹੈ ਭੋਜਨਾਂ ਤੇ ਪੈਕੇਜ ਦੇ ਸਾਹਮਣੇ ਲੇਬਲ ਲਗਾਉਣ ਲਈ। ਕੁਝ ਉਤਪਾਦਾਂ ਕੋਲ ਪਹਿਲਾਂ ਹੀ ਇਹ ਮੌਜੂਦ ਹੈ। ਤੇ ਉਧਰ ਵੀਕਐਂਡ ਤੇ ਸਟੋਰਾਂ ਨੂੰ ਰਾਤ 8 ਵਜੇ ਤੱਕ ਖੁੱਲ੍ਹਾ ਰੱਖਣ ਵਾਸਤੇ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ। ਇਹ ਪਾਇਲਟ ਪ੍ਰੋਜੈਕਟ ਕਿਊਬੈਕ ਦੇ ਤਿੰਨ ਸ਼ਹਿਰਾਂ ਦੇ ਵਿੱਚ ਸ਼ੁਰੂ ਹੋਵੇਗਾ। ਪਾਇਲਟ ਪ੍ਰੋਜੈਕਟ ਇਸ ਗਰਮੀਆਂ ਦੇ ਵਿੱਚ ਸ਼ੁਰੂ ਹੋਵੇਗਾ ਤੇ ਤਕਰੀਬਨ 1 ਸਾਲ ਤੱਕ ਚੱਲੇਗਾ। ਕਿਊਬੈਕ ਸਰਕਾਰ ਨੇ ਤਿੰਨ ਸ਼ਹਿਰਾਂ 'ਚ ਪਰਚੂਨ ਸਟੋਰਾਂ ਨੂੰ ਵੀਕਐਂਡ ਤੇ ਰਾਤ 8 ਵਜੇ ਤੱਕ ਖੁੱਲ੍ਹੇ ਰੱਖਣ ਦੀ ਆਗਿਆ ਦੇਣ ਲਈ ਇੱਕ ਪਾਇਲਟ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ। ਉਹ ਇਹ ਦੇਖਣਾ ਚਾਹੁੰਦੇ ਨੇ ਕਿ ਇਹ ਤਬਦੀਲੀ ਖਪਤਕਾਰਾਂ ਦੇ ਨਾਲ-ਨਾਲ ਕਰਮਚਾਰੀਆਂ ਨੂੰ ਕਿਵੇਂ ਪ੍ਰਭਾਵਿਤ ਕਰੇਗੀ। ਪ੍ਰਯੋਗ ਲਈ ਤਿੰਨ ਸ਼ਹਿਰਾਂ ਨੂੰ ਚੁਣਿਆ ਗਿਆ ਸੀ: ਲਾਵਲ, ਜੋ ਮੌਂਟਰੀਅਲ ਦੇ ਉੱਤਰ 'ਚ ਹੈ, ਗੈਟਨੋ ਤੇ ਸੇਂਟ ਜਾਰਜ ਚੌਰਿਆਰ ਐਪਲੈਟਸ ਖੇਤਰ ਦੇ ਵਿੱਚ ਹੈ। ਨਵਾਂ ਨਿਯਮ ਗਰਮੀਆਂ ਦੇ ਅਖੀਰ ਜਾਂ ਪਤਝੜ ਦੇ ਸ਼ੁਰੂ ਤੱਕ ਲਾਗੂ ਹੋਣ ਦੀ ਉਮੀਦ ਹੈ।
ਪਾਇਲਟ ਪ੍ਰੋਜੈਕਟ ਦਾ ਐਲਾਨ ਕਰਨ ਵਾਲੇ ਸੂਬੇ ਦੇ ਜੂਨੀਅਰ ਅਰਥ ਵਿਵਸਥਾ ਮੰਤਰੀ ਕ੍ਰਿਸਟੋਫਰ ਸਕੀਟ ਨੇ ਕਿਹਾ ਕਿ ਉੱਤਰੀ ਅਮਰੀਕਾ 'ਚ ਇੱਕੋ ਇੱਕ ਅਧਿਕਾਰ ਖੇਤਰ ਹੈ ਜਿਸ ਕੋਲ ਇਸ ਤਰੀਕੇ ਨਾਲ ਕਾਰੋਬਾਰੀ ਘੰਟਿਆਂ ਨੂੰ ਨਿਯੰਤਰਿਤ ਕਰਨ ਲਈ ਕਾਨੂੰਨ ਹੈ। ਸਵਾਲ ਇਹ ਹੈ ਕਿ ਕੀ ਸਰਕਾਰ ਨੂੰ ਉਸ ਚਰਚਾ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਦਾਰਸ਼ਨਿਕ ਸਵਾਲ ਹੈ। ਉਹਨਾਂ ਦਾ ਕਹਿਣਾ ਹੈ, ਆਨਲਾਈਨ ਕਾਰੋਬਾਰ ਹੁਣ 24 ਘੰਟੇ ਖੁੱਲ੍ਹੇ ਰਹਿਣਗੇ, ਇਸ ਲਈ ਆਪਣੇ ਕਾਰੋਬਾਰਾਂ ਨੂੰ ਇੱਕ ਅਜਿਹੇ ਬਾਜ਼ਾਰ 'ਚ ਵਧੇਰੇ ਪ੍ਰਤੀਯੋਗੀ ਬਣਨ ਦਾ ਮੌਕਾ ਦੇਣਾ ਪਵੇਗਾ ਜੋ ਦੁਨੀਆ ਭਰ 'ਚ ਹੈ। ਆਮ ਤੌਰ ਤੇ ਕਿਊਬੈਕ 'ਚ ਕਰਿਆਨੇ ਦੀਆਂ ਦੁਕਾਨਾਂ ਅਤੇ ਰੈਸਟੋਰੈਂਟ ਇੱਕੋ ਇੱਕ ਅਜਿਹੇ ਅਦਾਰੇ ਨੇ ਜੋ ਵੀਕਐਂਡ ਦੌਰਾਨ ਸ਼ਾਮ 5 ਵਜੇ ਤੋਂ ਬਾਅਦ ਖੁੱਲ੍ਹੇ ਰਹਿੰਦੇ ਨੇ। ਪਾਇਲਟ ਪ੍ਰੋਜੈਕਟ ਸਟੋਰਾਂ ਨੂੰ ਰਾਤ 8 ਵਜੇ ਤੱਕ ਖੁੱਲ੍ਹੇ ਰਹਿਣ ਲਈ ਮਜਬੂਰ ਨਹੀਂ ਕਰਦਾ, ਪਰ ਇਹ ਉਹਨਾਂ ਵਾਸਤੇ ਆਪਸ਼ਨਲ ਜ਼ਰੂਰ ਹੈ। ਸਕੀਟ ਨੇ ਕਿਹਾ ਹੈ ਕਿ ਉਹ ਕੈਡਲੈਕ ਫੇਅਰਵਿਊ ਦੇ ਸੰਪਰਕ ਦੇ ਵਿੱਚ ਨੇ, ਜੋ ਇੱਕ ਰੀਅਲ ਐਸਟੇਟ ਕੰਪਨੀ ਹੈ ਜੋ ਕੈਰਫੋਰ ਲੋਵਲ ਸਣੇ ਕੈਨੇਡਾ ਭਰ ਵਿੱਚ ਕਈ ਸ਼ਾਪਿੰਗ ਮਾਲਾਂ ਦੀ ਮਾਲਕ ਹੈ। ਉਹ ਮਾਲ ਇਸ ਵੇਲੇ ਸ਼ਨੀਵਾਰ ਨੂੰ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਤੇ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਖੁੱਲ੍ਹੇ ਰਹਿੰਦੇ ਨੇ। ਸਕੀਟ ਨੇ ਇਸ ਤੱਥ ਨੂੰ ਉਜਾਗਰ ਕਰਦੇ ਹੋਏ ਆਖਿਆ ਹੈ ਕਿ ਖੁੱਲ੍ਹਣ ਦੇ ਸਮੇਂ 'ਚ ਤਬਦੀਲੀ ਫੂਡ ਕੋਰਟਾਂ 'ਚ ਰੈਸਟੋਰੈਂਟਸ ਨੂੰ ਹੁਲਾਰਾ ਦਿੰਦੀ ਹੈ। ਉਹਨਾਂ ਨੇ ਆਖਿਆ ਹੈ ਕਿ ਬਾਅਦ ਦੇ ਵਿੱਚ ਸਾਰਾ ਕੁਝ ਖੁੱਲ੍ਹਣ ਦੀ ਸੰਭਾਵਨਾ ਤੇ ਵਿਚਾਰ ਕਰਨਗੇ, ਕਿਉਂਕਿ ਸਵੇਰੇ 10 ਵਜੇ ਤੋਂ ਦੁਪਹਿਰ ਦੇ ਵਿਚਾਲੇ ਬਹੁਤ ਜ਼ਿਆਦਾ ਪੈਦਲ ਆਵਾਜਾਈ ਨਹੀਂ ਹੁੰਦੀ। ਰਿਟੇਲ ਕੌਂਸਲ ਆਫ ਕੈਨੇਡਾ ਦੇ ਕਿਊਬਿਕ ਪ੍ਰਧਾਨ ਮਿਸ਼ੈਲ ਰੋਚੇ ਨੇ ਕਿਹਾ ਹੈ ਕਿ ਉਹ ਦੁਕਾਨ ਮਾਲਕਾਂ ਨੂੰ ਨਵੇਂ ਨਿਯਮਾਂ ਦੁਆਰਾ ਦਿੱਤੀ ਜਾਣ ਵਾਲੀ ਲਚਕਤਾ ਦਾ ਸਵਾਗਤ ਕਰਦੇ ਨੇ। ਰੋਸ਼ੇ ਮੁਤਾਬਿਕ ਉਹ ਬਿਹਤਰ ਜਾਣਦੇ ਨੇ ਕਿ ਉਹਨਾਂ ਦੇ ਕੋਲ ਕਿਹੜੇ ਗਾਹਕ ਨੇ ਤੇ ਕਿਹੜੇ ਗਾਹਕਾਂ ਨੂੰ ਸੇਵਾ ਦੇਣ ਦੀ ਲੋੜ ਹੈ ਤੇ ਉਹ ਕਿਸ ਤਰ੍ਹਾਂ ਦਾ ਉਤਪਾਦ ਇੱਕ ਦਿਨ ਦੂਜੇ ਦਿਨ ਦੀ ਬਜਾਏ ਹੋਰ ਵੇਚ ਸਕਦੇ ਨੇ। ਪਾਇਲਟ ਪ੍ਰੋਜੈਕਟ ਦੇ ਵਿੱਚ ਸ਼ਾਮਿਲ ਤਿੰਨ ਸ਼ਹਿਰਾਂ ਨੂੰ ਵੱਖ-ਵੱਖ ਕਾਰਨਾਂ ਕਰਕੇ ਚੁਣਿਆ ਗਿਆ ਸੀ। ਗੈਟਨੋ ਸ਼ਹਿਰ ਦੀ ਓਨਟਾਰੀਓ ਨਾਲ ਭੂਗੋਲਿਕ ਨੇੜਤਾ ਹੈ, ਲੋਵਲ ਦਾ ਇੱਕ ਪਰਚੂਨ ਕੇਂਦਰ ਵਜੋਂ ਦਰਜਾ ਹੈ ਤੇ ਸੇਂਟ ਜਾਰਜ ਇੱਕ ਸਥਾਨਕ ਆਰਥਿਕਤਾ ਦੀ ਉਦਾਹਰਣ ਵਜੋਂ ਵੱਡੇ ਸ਼ਹਿਰਾਂ ਤੋਂ ਦੂਰ ਕੰਮ ਕਰਦਾ ਹੈ। ਸਕੀਟ ਨੇ ਇਹ ਵੀ ਕਿਹਾ ਹੈ ਕਿ ਉਹ ਉਹਨਾਂ ਕਾਰੋਬਾਰਾਂ ਤੋਂ ਪ੍ਰਤੀ ਸਾਲ ਲਗਭਗ 40 ਰਿਕੁਐਸਟਸ ਨੂੰ ਸੰਭਾਲ ਰਹੇ ਸਨ ਜੋ ਖੁੱਲ੍ਹਣ ਦੇ ਸਮੇਂ ਬਾਰੇ ਨਿਯਮਾਂ ਦੇ ਵਿੱਚ ਛੋਟ ਚਾਹੁੰਦੇ ਸਨ। ਜ਼ਿਕਰ ਖਾਸ ਹੈ, ਪਾਇਲਟ ਪ੍ਰੋਜੈਕਟ ਦਾ ਮੁਲਾਂਕਣ ਇਸ ਦੇ ਖਤਮ ਹੋਣ ਤੇ ਕੀਤਾ ਜਾਵੇਗਾ ਤੇ ਕਿਉਂਕਿ ਸਰਕਾਰ ਇਹ ਨਿਰਧਾਰਿਤ ਕਰੇਗੀ ਕਿ ਕੀ ਇਸ ਉਪਾਅ ਨੂੰ ਬਾਕੀ ਸੂਬਿਆਂ ਦੇ ਵਿੱਚ ਵੀ ਲਿਜਾਇਆ ਜਾਣਾ ਚਾਹੀਦਾ ਹੈ ਕਿ ਨਹੀਂ। ਤੇ ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਟੋ ਉਦਯੋਗ ਦੇ ਸੀਈਓਜ਼ ਦੇ ਨਾਲ ਮੁਲਾਕਾਤ ਕੀਤੀ ਹੈ। ਉਦਯੋਗ ਦੇ ਵੱਲੋਂ ਸਰਕਾਰ ਨੂੰ ਈਵੀ ਮੈਂਡੇਟ ਹਟਾਉਣ ਦੀ ਮੰਗ ਕੀਤੀ ਗਈ ਹੈ। ਖਾਸ ਕਰਕੇ ਇਹ ਮੁਲਾਕਾਤ ਇਸ ਦੌਰਾਨ ਹੋ ਰਹੀ ਹੈ ਜਦੋਂ ਕੈਨੇਡਾ ਤੇ ਅਮਰੀਕਾ ਵਿਚਾਲੇ ਟ੍ਰੇਡ ਯੁੱਧ ਚੱਲ ਰਿਹਾ ਹੈ ਤੇ ਇੱਕ ਦੂਜੇ ਉੱਤੇ ਟੈਰਿਫ ਲਗਾਉਣ ਦੀਆਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਪਰ 21 ਜੁਲਾਈ ਤੱਕ ਟੈਰਿਫ ਥਮਾ ਦਿੱਤੇ ਗਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਟੋ ਸੈਕਟਰ ਦੇ ਸੀਈਓਜ਼ ਦੇ ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਉਹਨਾਂ ਨੇ ਅਮਰੀਕੀ ਟੈਰਿਫਾਂ ਤੇ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਤੋਂ ਕੈਨੇਡੀਅਨ ਸਪਲਾਈ ਚੇਨਾਂ ਨੂੰ ਬਚਾਉਣ ਦੇ ਤਰੀਕਿਆਂ ਤੇ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਦਫ਼ਤਰ ਨੇ ਦੱਸਿਆ ਹੈ ਕਿ ਫੋਰਡ ਕੈਨੇਡਾ, ਜੀਐਮ ਕੈਨੇਡਾ ਅਤੇ ਸਟੈਲੈਂਟਿਸ ਕੈਨੇਡਾ ਦੇ ਸੀਈਓਜ਼ ਦੇ ਨਾਲ-ਨਾਲ ਕੈਨੇਡੀਅਨ ਵਹੀਕਲ ਮੈਨੂਫੈਕਚਰਰਜ਼ ਐਸੋਸੀਏਸ਼ਨ ਦੇ ਬ੍ਰਾਇਨ ਕਿੰਗਸਟਨ ਨੇ ਵੀ ਕਾਰਨੀ ਨਾਲ ਮੁਲਾਕਾਤ ਕੀਤੀ। ਮੁਲਾਕਾਤ 'ਚ ਇਹ ਗੱਲ ਚੱਲੀ ਹੈ ਕਿ ਕੈਨੇਡਾ ਦੇ ਅੰਦਰ ਹੀ ਆਪਣੀ ਸਪਲਾਈ ਚੇਨ ਬਣਾਈ ਜਾਵੇ ਤੇ ਹੋਰ ਵਪਾਰਕ ਸਾਥੀ ਵੀ ਲੱਭੇ ਜਾਣ ਤਾਂ ਜੋ ਅਮਰੀਕਾ ਤੇ ਨਿਰਭਰਤਾ ਘਟ ਜਾਵੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕਈ ਵਾਰੀ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਕੈਨੇਡੀਅਨ ਕਾਰਾਂ ਦੀ ਲੋੜ ਨਹੀਂ ਹੈ ਤੇ ਉਹ ਚਾਹੁੰਦੇ ਨੇ ਕਿ ਵਾਹਨ ਨਿਰਮਾਤਾ ਕੰਪਨੀਆਂ ਆਪਣਾ ਸਾਰਾ ਉਤਪਾਦਨ ਅਮਰੀਕਾ 'ਚ ਕਰਨ। ਹੁਣ ਅਮਰੀਕਾ ਨੇ Canada 'ਚ ਬਣੀਆਂ ਕਾਰਾਂ ਤੇ 25% ਟੈਰਿਫ ਲਾ ਦਿੱਤਾ ਹੈ। ਹਾਲਾਂਕਿ ਅਮਰੀਕੀ ਹਿੱਸਿਆਂ ਵਾਲੀਆਂ ਗੱਡੀਆਂ ਨੂੰ ਛੋਟ ਦਿੱਤੀ ਗਈ ਹੈ। ਗਲੋਬਲ ਆਟੋਮੇਕਰਜ਼ ਆਫ Canada ਦੇ CEO David Adams ਨੇ ਕਿਹਾ ਕਿ ਚੰਗੀ ਗੱਲ ਹੈ ਕਿ ਪ੍ਰਧਾਨ ਮੰਤਰੀ ਨੇ ਡੈਟਰੋਇਟ ਆਧਾਰਿਤ ਆਟੋ ਕੰਪਨੀਆਂ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਆਸ ਜਤਾਈ ਕਿ ਉਹਨਾਂ ਨੂੰ ਵੀ ਪ੍ਰਧਾਨ ਮੰਤਰੀ ਨਾਲ ਮਿਲਣ ਦਾ ਮੌਕਾ ਮਿਲੇਗਾ। ਇਸ ਮੀਟਿੰਗ 'ਚ ਇੱਕ ਹੋਰ ਵੱਡਾ ਮੁੱਦਾ ਸੀ ਸਰਕਾਰ ਵੱਲੋਂ ਲਿਆਂਦਾ ਗਿਆ ਜ਼ੀਰੋ ਨਿਕਾਸੀ ਵਾਹਨ ਮੈਂਡੇਟ, ਜੋ ਅਗਲੇ ਸਾਲ ਤੋਂ ਲਾਗੂ ਹੋਣਾ ਹੈ। ਕਈ ਆਟੋਮੋਬਾਈਲ ਕੰਪਨੀਆਂ ਨੇ ਸਰਕਾਰ ਨੂੰ ਇਹ ਮੈਂਡੇਟ ਰੱਦ ਕਰਨ ਦੀ ਮੰਗ ਕੀਤੀ ਹੈ। ਕਿੰਗਸਟਨ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਪ੍ਰਧਾਨ ਮੰਤਰੀ ਕੋਲ ਇਹ ਮਾਮਲਾ ਜ਼ਰੂਰ ਚੁੱਕਣਗੇ। ਮੀਡੀਆ 'ਚ ਜਾਣ ਲੱਗਿਆਂ ਉਹਨਾਂ ਨੇ ਕਿਹਾ ਸੀ ਕਿ ਇਹ ਨੀਤੀ ਟਿਕਾਊ ਨਹੀਂ ਹੈ ਤੇ ਉਲੀਕੇ ਗਏ ਟੀਚੇ ਪੂਰੇ ਨਹੀਂ ਹੋ ਸਕਦੇ। ਮੀਟਿੰਗ ਤੋਂ ਬਾਅਦ ਕਿੰਗਸਟਨ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਮੈਂਡੇਟ ਨੂੰ ਤੁਰੰਤ ਹਟਾਉਣ ਦੀ ਲੋੜ ਹੈ। ਸਰਕਾਰ ਦੇ ਈਵੀ ਵਿਕਰੀ ਮੈਂਡੇਟ 'ਚ ਕਿਹਾ ਗਿਆ ਹੈ ਕਿ 2026 'ਚ ਵਿਕਰੀ ਲਈ ਪੇਸ਼ ਕੀਤੇ ਜਾਣ ਵਾਲੇ ਨਵੇਂ ਲਾਈਟ ਡਿਊਟੀ ਵਾਹਨਾਂ ਵਿੱਚੋਂ ਘੱਟੋ-ਘੱਟ 20% ਜ਼ੀਰੋ ਨਿਕਾਸੀ ਵਾਲੇ ਹੋਣੇ ਚਾਹੀਦੇ ਨੇ ਅਤੇ ਇਹ ਹਿੱਸਾ ਹਰ ਸਾਲ ਵਧਣਾ ਹੈ ਜਦ ਤੱਕ ਇਹ 2035 ਵਿੱਚ 100% ਤੱਕ ਨਹੀਂ ਪਹੁੰਚ ਜਾਂਦਾ। ਕੰਜ਼ਰਵੇਟਿਵ ਐਮਪੀ ਰੈਕੁਅਲ ਡੈਂਚੋ ਨੇ ਵੀ ਮੈਂਡੇਟ ਦਾ ਵਿਰੋਧ ਕੀਤਾ ਹੈ ਅਤੇ ਕਿਹਾ ਹੈ ਕਿ ਇਹ ਫੈਸਲਾ ਗੈਰ ਜ਼ਿੰਮੇਵਾਰਾਨਾ ਹੈ ਤੇ ਲਿਬਰਲ ਸਰਕਾਰ ਦੀ ਗੈਰ ਗੰਭੀਰਤਾ ਨੂੰ ਦਰਸਾਉਂਦਾ ਹੈ। ਇਲੈਕਟ੍ਰਿਕ ਵਾਹਨ ਗੈਸ ਸੰਚਾਲਿਤ ਵਾਹਨਾਂ ਨਾਲੋਂ ਮਹਿੰਗੇ ਹੁੰਦੇ ਨੇ ਤੇ $5000 ਫੈਡਰਲ ਵਾਹਨ ਛੋਟਾਂ ਦੇ ਫੰਡ ਖਤਮ ਹੋਣ ਤੋਂ ਬਾਅਦ ਸਰਦੀਆਂ 'ਚ ਈਵੀ ਵਾਹਨਾਂ ਦੀ ਵਿਕਰੀ 'ਚ ਗਿਰਾਵਟ ਦਰਜ ਹੋਈ। ਸਟੈਟਿਸਟਿਕਸ Canada ਦੇ ਅੰਕੜੇ ਦਰਸਾਉਂਦੇ ਨੇ ਕਿ ਜਨਵਰੀ ਤੇ ਮਾਰਚ ਦੇ ਵਿਚਾਲੇ ਜ਼ੀਰੋ ਐਮਿਸ਼ਨ ਵਾਹਨ Canada ਵਿੱਚ ਸਾਰੀਆਂ ਨਵੀਆਂ ਵਾਹਨਾਂ ਦੀ ਵਿਕਰੀ ਦਾ ਸਿਰਫ 8.11% ਬਣੇ, ਜੋ ਕਿ 2024 ਦੀ ਚੌਥੀ ਤਿਮਾਹੀ 'ਚ ਦਰਜ ਕੀਤੇ ਗਏ 16.5% ਤੋਂ ਕਾਫੀ ਘੱਟ ਹੈ। ਮਹੀਨਾਵਾਰ ਪੱਧਰ ਤੇ 2024 'ਚ ਨਵੇਂ ਵਾਹਨਾਂ ਦੀ ਵਿਕਰੀ ਵਿੱਚ ਈਵੀ ਦਾ ਹਿੱਸਾ ਕਦੇ ਵੀ 10.65% ਤੋਂ ਘੱਟ ਨਹੀਂ ਹੋਇਆ ਸੀ ਤੇ ਦਸੰਬਰ 'ਚ ਤਾਂ ਇਹ 18.29% ਤੇ ਪਹੁੰਚ ਗਿਆ ਸੀ। ਪਰ ਅਪ੍ਰੈਲ 'ਚ ਈਵੀ ਦੀ ਵਿਕਰੀ Canada ਦੇ ਵਿੱਚ ਸਾਰੇ ਨਵੇਂ ਵਾਹਨਾਂ ਦੀ ਵਿਕਰੀ ਦੇ 7.53% ਤੱਕ ਘਟ ਗਈ। ਵਾਤਾਵਰਣ ਮੰਤਰੀ ਜੂਲੀ ਡੈਬਰੂਜ਼ਿਨ ਨੇ ਪਿਛਲੇ ਮਹੀਨੇ ਪੁਸ਼ਟੀ ਕੀਤੀ ਸੀ ਕਿ ਸਰਕਾਰ ਕਿਸੇ ਕਿਸਮ ਦੀ ਈਵੀ ਛੋਟ ਵਾਪਸ ਲਿਆਉਣ ਲਈ ਕੰਮ ਕਰ ਰਹੀ ਹੈ, ਪਰ ਅਜੇ ਤੱਕ ਇਹ ਪੱਕਾ ਨਹੀਂ ਹੋ ਸਕਿਆ ਕਿ ਇਹ ਪੁਰਾਣੇ ਪ੍ਰੋਗਰਾਮ ਨੂੰ ਬਹਾਲ ਕਰੇਗਾ ਜਾਂ ਕੁਝ ਨਵਾਂ ਲਿਆਵੇਗਾ। ਪਰ ਐਡਮਸ ਨੇ ਕਿਹਾ ਉਹਨਾਂ ਨੂੰ ਲੱਗਦਾ ਹੈ ਕਿ ਕਾਰਨੀ ਹਕੀਕਤਾਂ ਨੂੰ ਸਮਝਣ ਵਾਲੇ ਵਿਅਕਤੀ ਨੇ ਤੇ ਹੋ ਸਕਦਾ ਹੈ ਕਿ ਉਹ ਇਹ ਗੱਲ ਮੰਨ ਲੈਣ। ਇਸੇ ਵਿਚਾਲੇ Canada ਤੇ ਅਮਰੀਕਾ ਵਾਪਸ ਵਪਾਰਕ ਗੱਲਬਾਤਾਂ ਦੇ ਵਿੱਚ ਲੱਗੇ ਨੇ। ਪਹਿਲਾਂ ਟਰੰਪ ਨੇ ਗੱਲਬਾਤ ਰੋਕ ਦਿੱਤੀ ਸੀ ਕਿਉਂਕਿ Canada ਵੱਡੀਆਂ ਟੈਕ ਕੰਪਨੀਆਂ ਤੇ ਡਿਜੀਟਲ ਟੈਕਸ ਲਗਾਉਣ ਦੀ ਯੋਜਨਾ ਬਣਾ ਰਿਹਾ ਸੀ, ਜਿਸ ਨੂੰ ਹੁਣ ਕਾਰਨੀ ਸਰਕਾਰ ਨੇ ਰੱਦ ਕਰ ਦਿੱਤਾ ਹੈ। ਕਾਰਨੀ ਦਾ ਕਹਿਣਾ ਹੈ ਕਿ ਉਹ 21 ਜੁਲਾਈ ਤੱਕ ਨਵਾਂ ਵਪਾਰਕ ਸਮਝੌਤਾ ਕਰਨਾ ਚਾਹੁੰਦੇ ਨੇ ਤੇ ਜੇ ਇਸ ਡੈਡਲਾਈਨ ਤੱਕ ਗੱਲ ਨਹੀਂ ਬਣਦੀ ਤਾਂ ਉਹ ਜਵਾਬੀ ਵਪਾਰਕ ਕਾਰਵਾਈ ਲਾਗੂ ਕਰਨਗੇ।
ਉਧਰ ਰਜੀਨਾ ਦੇ ਵਿੱਚ ਸਸਕੇਚੁਅਨ ਪਬਲਿਕ ਸੇਫਟੀ ਏਜੰਸੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਅਧਿਕਾਰੀ ਨੇ ਸੂਬੇ 'ਚ ਜੰਗਲੀ ਅੱਗ ਦੀ ਸਥਿਤੀ ਬਾਰੇ ਚਰਚਾ ਕੀਤੀ ਹੈ ਤੇ ਅਪਡੇਟ ਸਾਂਝੀ ਕੀਤੀ ਹੈ। ਸੂਬੇ ਦੇ ਵਿੱਚ ਇਸ ਸਮੇਂ 64 ਐਕਟਿਵ ਜੰਗਲੀ ਅੱਗਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਵੀ ਆਖਿਆ ਗਿਆ ਹੈ ਕਿ ਤੂਫਾਨ ਜਦੋਂ ਆਏ ਤਾਂ ਫਿਰ ਬਹੁਤ ਸਾਰੀ ਰਾਹਤ ਤੇ ਠੰਡ ਜ਼ਰੂਰ ਆਈ ਤੇ ਨਾਲ ਹੀ ਤੂਫਾਨਾਂ ਨੇ ਗਰਜਦੀ ਹੋਈ ਬਿਜਲੀ ਵੀ ਲਿਆਂਦੀ, ਜਿਹਦੇ ਕਰਕੇ ਬਹੁਤ ਸਾਰੀਆਂ ਹੋਰ ਅੱਗਾਂ ਲੱਗੀਆਂ ਨੇ।
Okay, good afternoon. Wildfire update for 1330 hours. We have currently 64 active fires, which is a large increase since last week. The storms that brought the cooler, wetter weather also brought significant lightning with them. And as that area dried out, we have started to pick up more fires, primarily on the western half of the province. So 64 active fires, that brings us to 327 so far this year. Our 5-year average is 185. So in addition to those, the fires of note that we still have on our books, the Shoe Fire by Lower Fishing Lakes, currently recorded at 554,000 hectares. Crews continue to contain that fire. The most active parts of the fire are actually in the far north near Highway 165. Other fire of note is the Pisu Fire, which is west of La Ronge. Crews also continue to do containment on that fire, and it's now listed at 185,000 hectares. Most of the active portion of that fire is actually far to the north end, away from the prime communities, population areas. So crews continue to work on that one and clean up those fire guards for containment. Wolf Fire west of Denare Beach, currently listed at 161,000 hectares, is actually been fairly stable, no very active areas, but crews continue to work that fire to achieve containment and be wary of hotspots or flare-ups from any of those portions. The Santos Fire is a fire that was reported on June 2nd, currently listed at 20,000 hectares. It is in the proximity of Pinehouse, which makes it a fire of interest. Currently, crews are working on that fire, but it does have some values, 914, Highway 910, and some SaskPower infrastructure. But we have support on that for crews, helicopter, and air tanker support.
ਤੇ ਉਧਰ ਪ੍ਰੀਮੀਅਰ ਸਮਿਥ ਨੇ ਅਲਬਰਟਾ ਸੂਬਾਈ ਪੁਲਿਸ ਫੋਰਸ ਬਾਰੇ ਅਪਡੇਟ ਪ੍ਰਦਾਨ ਕੀਤਾ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਸੂਬਾਈ ਪੁਲਿਸ ਸੇਵਾ ਬਣਾਉਣ ਵਾਲਾ ਆਪਣੀ ਸਰਕਾਰ ਦੀ ਪ੍ਰਗਤੀ ਬਾਰੇ ਅਪਡੇਟ ਦਿੱਤਾ ਹੈ। ਉਹਨਾਂ ਨੇ ਕੈਲਗਰੀ ਪੁਲਿਸ ਦੇ ਸਾਬਕਾ ਡਿਪਟੀ ਚੀਫ ਸਤਪਰਹਾਰ ਨੂੰ ਨਵੀਂ ਏਜੰਸੀ ਦੇ ਮੁਖੀ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ ਹੈ, ਜੋ ਸੂਬਾਈ ਸਰਕਾਰ ਤੋਂ ਸੁਤੰਤਰ ਤੌਰ ਤੇ ਕੰਮ ਕਰੇਗੀ ਤੇ ਨਗਰ ਪਾਲਿਕਾਵਾਂ ਨੂੰ ਆਰਸੀਐਮਪੀ ਦਾ ਆਪਸ਼ਨ ਪੇਸ਼ ਕਰੇਗੀ।
We promised to improve policing in the province so that it works better on the streets and behind the scenes. And we did that because Albertans deserve to feel safe no matter where they live. And because Ottawa has indicated that it's rethinking the RCMP's responsibilities and may change them once the current police services agreements end in 2032. So I'm pleased to say that we have taken some major steps to deliver on our promise. We have formally created the Alberta Sheriff's Police Service to be headquartered right here in Calgary. And to be clear about its intended purpose, the Alberta Sheriff's Police Service is not meant to replace the RCMP or any other police service. It will work alongside existing branches of law enforcement to fill gaps and ensure that resources are used efficiently. And just like most other police services in the province, it'll be run separately from the government with civilian oversight. Today, roughly 80% of Albertans are already served by local non-RCMP municipal police services, such as in Calgary, Edmonton, Lethbridge, Medicine Hat, as well as the recently established police service in Grande Prairie, along with others. And I'm also happy to announce that we are appointing Satpal Singh Parhar as Chief of the Alberta Sheriff's Police Service. Chief Parhar spent more than 25 years with the Calgary Police Service. Yeah! He's also done frontline policing in every corner of this city. He rose through the organization to reach the rank of deputy chief, and he's won quite a few distinctions over the course of his career. Chief Parhar has the right mix of experience and leadership to steer this new agency. And his first responsibilities will be recruiting an executive team as well as building connections with the existing network of Alberta law enforcement organizations. Threats to public safety are always shifting, and the federal government could decide to redirect the RCMP away from contract policing. So Alberta's government is preparing and acting instead of waiting and reacting. Our goal is to put solutions in place before serious challenges develop.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।